ਹਿੰਦੁਸਤਾਨ ਜਿੰਦਾਬਾਦ! ਆਤੰਕਵਾਦੀ ਮੁਰਦਾਬਾਦ! ਆਤੰਕਵਾਦੀ ਮੁਰਦਾਬਾਦ!
Gurdaspur ਦੇ ਹਨੂੰਮਾਨ ਚੌਂਕ ਦੇ ਵਿੱਚ ਇੱਕ ਵੱਖਰੇ ਹੀ ਤਰ੍ਹਾਂ ਦਾ ਨਜ਼ਾਰਾ ਵੇਖਣ ਨੂੰ ਮਿਲਿਆ, ਜਦੋਂ ਛੋਟੇ ਛੋਟੇ ਬੱਚੇ ਹੱਥ ਵਿੱਚ ਤਿਰੰਗਾ ਝੰਡਾ ਲਹਿਰਾਉਂਦੇ ਹੋਏ ਅੱਤਵਾਦ ਦੇ ਵਿਰੋਧ ਦੇ ਵਿੱਚ ਅਤੇ ਭਾਰਤ ਮਾਤਾ ਦੀ ਜੈ ਜੈਕਾਰ ਦੇ ਨਾਅਰੇ ਲਗਾਉਂਦੇ ਹੋਏ ਸੜਕਾਂ ਤੇ ਨਜ਼ਰ ਆਏ। ਬੱਚਿਆਂ ਦਾ ਜਨੂੰਨ ਅਤੇ ਜੋਸ਼ ਉੱਥੇ ਗੁਜ਼ਰਨ ਵਾਲਿਆਂ ਨੂੰ ਰੁਕ ਰੁਕ ਕੇ ਵੇਖਣ ਲਈ ਆਪਣੇ ਵੱਲ ਆਕਰਸ਼ਿਤ ਕਰ ਰਿਹਾ ਸੀ ਅਤੇ ਬੱਚਿਆਂ ਨੂੰ ਸ਼ਾਬਾਸ਼ੀ ਦੇਣ ਦੇ ਲਈ ਵੀ ਇਹ ਜਨੂੰਨ ਮਜਬੂਰ ਕਰ ਰਿਹਾ ਸੀ। ਜਦੋਂ ਇਹਨਾਂ ਬੱਚਿਆਂ ਨੂੰ ਪੁੱਛਿਆ ਗਿਆ ਤਾਂ ਇਹਨਾਂ ਨੂੰ ਇਸ ਤਰ੍ਹਾਂ ਸੜਕ ਤੇ ਆਉਣ ਲਈ ਕਿਸ ਨੇ ਕਿਹਾ ਹੈ, ਤਾਂ ਉਹਨਾਂ ਦਾ ਜਵਾਬ ਸੀ ਕਿ ਅਸੀਂ ਪਹਿਲਗਾਮ ਦੀ ਘਟਨਾ, ਜਿਸ ਵਿੱਚ ਅੱਤਵਾਦੀਆਂ ਨੇ ਬਹੁਤ ਸਾਰੇ ਨਿਰਦੋਸ਼ ਲੋਕ ਮਾਰ ਦਿੱਤੇ ਹਨ, ਉਹਨਾਂ ਦੇ ਵਿਰੋਧ ਦੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਬੱਚਿਆਂ ਦੀ ਟੋਲੀ ਵਿੱਚ ਸ਼ਾਮਿਲ ਆਰਵ ਗੁਪਤਾ ਤੇ ਰਣਵੀਰ ਸਿੰਘ ਨੇ ਕਿਹਾ ਕਿ ਕਸ਼ਮੀਰ ਭਾਰਤ ਦਾ ਹੈ ਤੇ ਪਾਕਿਸਤਾਨ ਇਸ ਤੇ ਨਜ਼ਰ ਰੱਖਦਾ ਹੈ, ਜਿਸ ਕਾਰਨ ਪਾਕਿਸਤਾਨ ਦੇ ਅੱਤਵਾਦੀ ਕਸ਼ਮੀਰ ਵਿੱਚ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ, ਪਰ ਭਾਰਤੀ ਫੌਜ ਉਹਨਾਂ ਦੇ ਇਹਨਾਂ ਇਰਾਦਿਆਂ ਨੂੰ ਕਦੇ ਕਾਮਯਾਬ ਨਹੀਂ ਹੋਣ ਦੇਵੇਗੀ। ਬੱਚਿਆਂ ਨੇ ਗੱਲਬਾਤ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅੱਤਵਾਦੀਆਂ ਨੂੰ ਕਰਾਰਾ ਜਵਾਬ ਦੇਣ ਦੀ ਗੱਲ ਵੀ ਕੀਤੀ ਹੈ।
क्या नाम है आपका?
रणवीर सिंह।
रैली निकालने के लिए किसने कहा ऐसे?
ये हम सब बच्चों ने किया है कि क्योंकि वो जो पहलगाम का हमला हुआ उसके लिए।
तो क्या कहना चाहोगे?
ना हमें राशन माफ चाहिए, ना हमें बिजली माफ चाहिए, हमें तो पाकिस्तान का नक्शा साफ चाहिए। भारत माता की जय! भारत माता की जय!
ਆਰਵ ਸਿੰਘ ਗੁਪਤਾ ਹੈ ਤੇ ਅਸੀਂ ਸਾਰਿਆਂ ਨੇ ਪਲਾਨ ਬਣਾਇਆ ਕਿ ਅਸੀਂ ਜਿਹੜੀ ਕਸ਼ਮੀਰ 'ਚ ਹਾਦਸਾ ਹੋਇਆ ਹੈ, ਉਹਦੀ ਅਸੀਂ ਰੈਲੀ ਕੱਢੀਏ।
ਕਿੱਦਾਂ ਪਲਾਨ ਬਣਾਇਆ? ਕਿੰਨੇ ਕਿਹਾ ਸੀ?
ਮੈਂ ਨਾ 2-3 ਦਿਨ ਪਹਿਲੇ ਸੋਚਿਆ ਕਿ ਜਿਹੜਾ ਕਸ਼ਮੀਰ 'ਚ ਹਾਦਸਾ ਹੋਇਆ, ਉਹਦੀ ਰੈਲੀ ਨਾ ਬਣਾਈਏ, ਕੱਢੀਏ। ਤੇ ਮੈਂ ਆਪਣੇ ਦੋਸਤ ਨੂੰ ਪੁੱਛਿਆ ਤੇ ਉਹਨੇ ਕਿਹਾ ਹਾਂ, ਅਸੀਂ ਕਰਾਂਗੇ। ਤੇ ਫਿਰ ਅਸੀਂ ਸਾਰੀ ਜਗ੍ਹਾ ਗੱਲ ਫੈਲਾਈ ਤੇ ਸਾਰੇ ਬੱਚੇ ਕਹਿੰਦੇ ਹਾਂ ਹਾਂ, ਅਸੀਂ ਕੱਢਣੀ ਹੈ। ਤੇ
ਕੀ ਹੋਇਆ ਕਸ਼ਮੀਰ 'ਚ, ਕਿੱਥੇ ਹੋਇਆ?
ਹਾਂ, ਕਸ਼ਮੀਰ 'ਚ ਜਿਹੜਾ ਪਹਿਲਗਾਮ ਵਿੱਚ ਹਾਦਸਾ ਹੋਇਆ ਸੀ, ਜਿਹਦੇ ਵਿੱਚ ਆਤੰਕਵਾਦੀਆਂ ਨੇ 27 ਤੋਂ 28 ਲੋਕ ਮਾਰੇ ਸੀ ਤੇ 17 ਕੁ ਲੋਕ ਘਾਇਲ ਹੋਏ ਸੀ। ਤੇ ਉਸ ਤੋਂ ਬਾਅਦ ਲੋਕੀ ਬਹੁਤ ਡਰ ਗਏ ਦੇ ਆ ਉੱਥੇ ਜਾਣ ਲਈ, ਤੇ ਪਰ ਸਾਨੂੰ ਜਾਣਾ ਚਾਹੀਦਾ। ਤੇ ਗਵਰਨਮੈਂਟ ਜਿਹੜੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਤੇ ਕਸ਼ਮੀਰ ਦੀ ਜਿਹੜੀ ਗਵਰਨਮੈਂਟ ਆ, ਉਹਨਾਂ ਨੂੰ ਚਾਹੀਦਾ ਹੈ ਕਿ ਅਸੀਂ ਥੋੜੀ ਪਾਕਿਸਤਾਨਾਂ ਦੀ ਐਂਟਰੀ ਅਵੋਇਡ ਕਰੀਏ ਤੇ ਸਾਨੂੰ ਜਿਹੜਾ ਪੀਓਕੇ ਆ, ਉਹ ਆਪਣੇ ਵੱਲ ਕਰਨਾ ਚਾਹੀਦਾ ਹੈ।
ਸਾਡੀ ਸੈਨਾ ਬਾਰੇ ਕੀ ਜਾਣਦੇ ਹੋ?
ਤੇ ਪਾਕਿਸਤਾਨ ਦੇ ਫੌਜੀ ਆ ਨਾ, ਉਹਨਾਂ ਦੀ ਹਿੰਦੁਸਤਾਨ 'ਚ ਬਹੁਤ ਨਜ਼ਰ ਆ। ਉਹਨਾਂ ਦਾ ਮੰਨਣਾ ਹੈ ਕਿ ਅਸੀਂ ਜਿਹੜਾ ਕਸ਼ਮੀਰ ਆ, ਅਸੀਂ ਆਪਣੇ ਵੱਲ ਕਰਨਾ ਹੈ। ਤੇ ਇੰਡੀਆ ਵਾਲੇ ਜਿਹੜੇ ਸੈਨਿਕ ਆ, ਉਹ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਨਹੀਂ ਦੇਣਾ ਤੇ ਅਸੀਂ ਉਹ ਕਰ ਵੀ ਸਕਾਂਗੇ।
ਕਿੱਦਾਂ ਕਰ ਸਕਾਂਗੇ?
ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ। ਅਸੀਂ ਜਿੱਦਾਂ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਹੈ ਕਿ ਅਸੀਂ ਬਾਰਡਰ ਅਸੀਂ ਬੰਦ ਕਰਤੇ ਹੈ ਤੇ ਜਿਹੜਾ ਡੈਮ ਹੈ, ਉਹਨੂੰ ਇੰਡੀਆ ਦੇ ਹੱਕ 'ਚ ਹੋ ਗਿਆ ਤੇ ਉਹ ਉਹਨੂੰ ਕਦੀ ਵੀ ਰੋਕ ਸਕਦਾ, ਕਦੀ ਵੀ ਬੰਦ ਕਰ ਸਕਦਾ।